ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਆਪਣੀ ਸਵੇਰ ਦੀ ਰੂਟੀਨ। ਬੱਚਿਆਂ ਨੇ ਸਕੂਲ ਜਾਣਾ ਹੈ, ਸਵੇਰ ਦੇ ਵੱਜੇ ਹੋਏ ਨੇ 5 ਤੇ ਬੱਚੇ ਕਹਿੰਦੇ ਅੱਜ ਆਪਾਂ ਟੀਚਰ ਡੇ ਹੈਗਾ, ਅੱਜ ਆਪਾਂ ਲੈ ਕੇ ਜਾਣੇ ਬਰਗਰ ਸਕੂਲ। ਉਹਦੇ ਲਈ ਮੈਂ ਰਾਤ ਪਹਿਲਾਂ ਹੀ ਜਿਹੜੀ ਆ ਫਰੋਜ਼ਨ ਟਿੱਕੀਆਂ ਮੰਗਾ ਲਈਆਂ ਸੀ। ਫਰੋਜ਼ਨ ਟਿੱਕੀਆਂ ਇਹ ਕਿਉਂਕਿ ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ, ਕਿਉਂਕਿ ਮੈਂ ਬੱਚੇ ਵੀ ਤਿਆਰ ਕਰਨੇ ਆ, 5 ਵਜੇ ਆ ਹੁਣ ਤੇ 7 ਵਜੇ ਬੱਸ ਇਹਨਾਂ ਦੀ ਆ ਜਾਣੀ ਹੈ। ਇਸ ਕਰਕੇ ਮੈਂ ਸੋਚਿਆ ਕਿ ਫਰੋਜ਼ਨ ਟਿੱਕੀਆਂ ਹੀ ਲੈ ਆਵੋ, ਕਿਉਂਕਿ ਜਿਹੜੀ ਆ ਜੇ ਮੈਂ ਘਰ ਟਿੱਕੀਆਂ ਬਣਾਉਣ ਲੱਗਦੀ ਤੇ ਬਹੁਤ ਟਾਈਮ ਲੱਗ ਜਾਣਾ ਬਣਾਉਣ ਨੂੰ। ਅਸੀਂ ਜਿਹੜੇ 11-12 ਬਰਗਰ ਬਣਾ ਕੇ ਤਿਆਰ ਕਰਾਂਗੇ ਤੇ ਇੱਕ ਸਾਈਡ ਤੇ ਮੈਂ ਇੱਧਰ ਟਿੱਕੀਆਂ ਪਾ ਦਿੱਤੀਆਂ ਫਰਾਈ ਹੋਣ ਦੇ ਲਈ ਤੇ ਦੂਸਰੀ ਸਾਈਡ ਤੇ ਦੁੱਧ ਗਰਮ ਰੱਖ ਦੇਵਾਂਗੇ ਬੱਚਿਆਂ ਲਈ। ਦੁੱਧ ਵਿੱਚ ਅਸੀਂ ਪਾਵਾਂਗੇ ਸੌਂਫ, ਜਵੈਣ ਤੇ ਹਰੀ ਇਲਾਇਚੀ। ਸੌਂਫ ਜਵੈਣ ਵਾਲਾ ਅਸੀਂ ਦੁੱਧ ਬਣਾ ਕੇ ਤਿਆਰ ਕਰਾਂਗੇ। ਨਾਲ ਹੀ ਆਪਾਂ ਜਿਹੜਾ ਤਵੇ ਵਾਲਾ ਗੈਸ ਹੈ ਉਹ ਵੀ ਬਾਲ ਲਿਆ ਹੈ। ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਜਿਹੜੇ ਬਰਗਰ ਹੈਗੇ ਇਹਨਾਂ ਨੂੰ ਆਪਾਂ ਹਲਕਾ ਹਲਕਾ ਸੇਕ ਲਗਾ ਲਵਾਂਗੇ। ਤੇ ਇੱਧਰ ਮੈਂ ਥੋੜ੍ਹੀ ਜਿਹੀ ਮਿਓਨੀਜ਼ ਸੌਸ ਲਈ ਸੀਗੀ ਮਿੰਟ ਵਾਲੀ, ਉਹਦੇ ਵਿੱਚ ਮੈਂ ਪਿਆਜ਼, ਖੀਰਾ, ਟਮਾਟਰ ਬਿਲਕੁਲ ਬਰੀਕ ਬਰੀਕ ਕੱਟ ਕੇ ਰੱਖ ਲਿਆ ਹੈ, ਮਿਕਸ ਕਰ ਲਿਆ ਹੈ। ਮੈਂ ਜਿੱਦਾਂ ਪੂਰੇ ਪੂਰੇ ਗੋਲ ਗੋਲ ਪਿਆਜ਼ ਕੱਟ ਕੇ ਨਹੀਂ ਪਾਵਾਂਗੀ, ਉਹਦੇ ਵਿੱਚ ਹੀ ਬਿਲਕੁਲ ਛੋਟਾ ਛੋਟਾ ਸਾਰਾ ਕੁਛ ਕੱਟ ਲਵਾਂਗੇ, ਉਹ ਸਹੀ ਰਹਿੰਦਾ ਹੈਗਾ ਹੈ। ਤੇ ਇੱਧਰ ਅਸੀਂ ਪਹਿਲਾਂ ਜਿਹੜੇ ਬ੍ਰੈਡ ਹੈਗੇ ਆ ਸਾਡੇ, ਜਿਹੜੇ ਬਰਗਰ ਆ, ਇਹਨਾਂ ਨੂੰ ਆਪਾਂ ਸੇਕ ਲਗਾ ਲੈਂਦੇ ਆ ਦੋਨੋਂ ਸਾਈਡ ਤੋਂ। ਦੋਨੋਂ ਸਾਈਡ ਤੋਂ ਅਸੀਂ ਜਿਹੜੇ ਸਾਡੇ ਬਰਗਰ ਆ ਇਹਨਾਂ ਨੂੰ ਸੇਕ ਲਗਾ ਲਵਾਂਗੇ। ਸੇਕ ਲਗਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਚੱਕਲੇ ਦੇ ਉੱਤੇ ਰੱਖੀ ਜਾਵਾਂਗੇ ਨਾਲ ਨਾਲ, ਤੇ ਨਾਲ ਨਾਲ ਅਸੀਂ ਇਹਦੇ ਉੱਪਰ ਲਾ ਦੇਵਾਂਗੇ ਟੋਮੈਟੋ ਕੈਚਅਪ। ਪਹਿਲਾਂ ਅਸੀਂ ਟੋਮੈਟੋ ਕੈਚਅਪ ਲਗਾਵਾਂਗੇ, ਫਿਰ ਅਸੀਂ ਲਾਵਾਂਗੇ ਜਿਹੜੀ ਆਪਾਂ ਮਿਓਨੀਜ਼ ਸੌਸ ਹੈਗੀ ਹੈ ਮਿੰਟ ਵਾਲੀ। ਇਹਦੇ ਵਿੱਚ ਅਸੀਂ ਪਾਇਆ ਹੈ ਸਾਰਾ ਕੁਛ ਬਰੀਕ ਬਰੀਕ ਕੱਟ ਕੇ, ਪਿਆਜ਼, ਟਮਾਟਰ, ਖੀਰਾ ਨਾ, ਪੱਤਾ ਗੋਭੀ ਹੋ ਗਿਆ, ਬਿਲਕੁਲ ਛੋਟਾ ਛੋਟਾ ਬਰੀਕ ਬਰੀਕ ਕੱਟ ਲਿਆ ਹੈ। ਉਹ ਮੈਂ ਦੂਸਰੇ ਦੇਖੋ ਬਰਤਨ ਦੇ ਵਿੱਚ ਲਾਗੇ ਉਹ ਰੱਖੀ ਹੋਈ ਹੈ ਤੇ ਥੋੜ੍ਹੀ ਥੋੜ੍ਹੀ ਆਪਾਂ ਇਹਦੇ ਉੱਪਰ ਇਹ ਰੱਖ ਦੇਵਾਂਗੇ। ਫਿਰ ਅਸੀਂ ਇਹਦੇ ਉੱਪਰ ਟਿੱਕੀ ਰੱਖ ਕੇ ਤੇ ਇੱਕ ਇੱਕ ਜਿਹੜਾ ਚੀਜ਼ ਸਲਾਈਸ ਹੈਗਾ ਉਹ ਰੱਖ ਦੇਵਾਂਗੇ। ਇਸ ਤਰ੍ਹਾਂ ਜਿਹੜੇ ਸਾਡੇ ਬਰਗਰ ਹੈ ਅਸੀਂ ਜਿਹੜੇ ਸਾਰੇ ਬਣਾ ਕੇ ਤਿਆਰ ਕਰ ਲਵਾਂਗੇ। ਜਿਹੜੀ ਆਪਾਂ ਇਹ ਵਾਲੀ ਸਟਫਿੰਗ ਰੱਖਣੀ ਹੈ, ਇਹ ਵੀ ਆਪਾਂ ਚਮਚਾ ਚਮਚਾ ਹੀ ਰੱਖੀ ਹੈ, ਥੋੜ੍ਹੀ ਥੋੜ੍ਹੀ ਰੱਖ ਕੇ ਤੇ ਆਪਾਂ ਟਿੱਕੀ ਰੱਖ ਕੇ, ਚੀਜ਼ ਸਲਾਈਸ ਰੱਖ ਕੇ ਜਿਹੜੇ ਬਰਗਰ ਹੈਗੇ ਇਹਨਾਂ ਨੂੰ ਕਰ ਦੇਵਾਂਗੇ ਬੰਦ। ਇੱਧਰ ਜਿਹੜੇ ਸਾਡੇ ਸਾਰੇ ਬਰਗਰ ਹੈਗੇ ਬਣ ਕੇ ਤਿਆਰ ਹੋ ਚੁੱਕੇ ਆ ਦੇਖੋ, ਤੇ ਇਹਨਾਂ ਨੂੰ ਅਸੀਂ ਹੁਣ ਕਰਾਂਗੇ ਰੈਪ। ਇੱਥੇ ਮੇਰੇ ਕੋਲ ਜਿਹੜਾ ਬਟਰ ਪੇਪਰ ਹੁੰਦਾ ਉਹ ਹੈਗਾ, ਉਹਦੇ ਵਿੱਚ ਹੀ ਅਸੀਂ ਇਹਨਾਂ ਨੂੰ ਬੰਦ ਕਰ ਦੇਵਾਂਗੇ। ਜਿਹੜੇ ਮੈਂ ਟੀਚਰਸ ਵਾਸਤੇ ਬਰਗਰ ਬਣਾਏ ਸੀਗੇ ਉਹ ਮੈਂ ਇੱਕ ਵੱਡੇ ਡੱਬੇ ਦੇ ਵਿੱਚ ਪਾ ਦਿੱਤੇ ਆ। ਮੈਂ ਕਿਹਾ ਜੇ ਲਿਫਾਫੇ ਵਗੈਰਾ 'ਚ ਪਾ ਕੇ ਭੇਜੇ ਤੇ ਐਵੇਂ ਬੱਚਾ ਮਤਲਬ ਉਹ ਨਾ ਕਰ ਦੇਵੇ, ਮੀਨਸ ਕਿ ਐਵੇਂ ਫਿਸ ਫੁਸ ਨਾ ਜਾਣ। ਤੇ ਜਿਹੜੇ ਇੱਧਰ ਬੱਚਿਆਂ ਦੇ ਬਰਗਰ ਆ ਦੋ ਦੋ ਪਾ ਦਿੱਤੇ ਆ ਟਿਫਨ ਦੇ ਵਿੱਚ, ਤੇ ਇਹਨਾਂ ਨੂੰ ਮੈਂ ਵਿੱਚੋਂ ਦੀ ਕੱਟ ਲਾ ਦਿੱਤਾ ਹੈ। ਕੱਟ ਮੈਂ ਤਾਂ ਲਾਇਆ ਹੈ ਕਿ ਜੇ ਬੱਚਿਆਂ ਨੇ ਸ਼ੇਅਰ ਕਰਨੇ ਹੋਣਗੇ, ਕਲਾਸ ਵਿੱਚ ਕਿਸੇ ਨੂੰ ਦੇਣੇ ਹੋਣਗੇ ਤੇ ਉਹ ਦੇ ਵੀ ਦੇਣ। ਤੇ ਮੈਂ ਦੋ ਦੋ ਕੱਟ ਲਾ ਕੇ ਚਾਰ ਪੀਸ ਬਣਾ ਦਿੱਤੇ ਹੈ। ਬੱਚਿਆਂ ਨੂੰ ਟੀਚਰ ਡੇ ਦਾ ਬਹੁਤ ਜ਼ਿਆਦਾ ਚਾਅ ਹੈਗਾ ਕਿ ਅੱਜ ਟੀਚਰ ਡੇ ਹੈਗਾ, ਇੱਕ ਤੇ ਪੜ੍ਹਾਈ ਨਹੀਂ ਹੋਣੀ, ਦੂਸਰਾ ਕਿ ਉਹਨਾਂ ਨੂੰ ਕਿ ਜਿੱਦਾਂ ਥੋੜ੍ਹਾ ਜੰਕ ਲੈ ਜਾਣਗੇ ਸਕੂਲ, ਜੰਕ ਲੈ ਕੇ ਜਾਣ 'ਚ ਹੀ ਬੜੇ ਖੁਸ਼ ਹੁੰਦੇ ਕਿ ਅਸੀਂ ਜੰਕ ਲੈ ਕੇ ਚੱਲੇ ਆ। ਉੱਦਾਂ ਇਹਨਾਂ ਦੇ ਸਕੂਲ ਵਿੱਚ ਜਿਹੜਾ ਜੰਕ ਫੂਡ ਹੈਗਾ ਉਹ ਅਲਾਊਡ ਨਹੀਂ ਹੈਗਾ, ਸਿਰਫ ਜਿੱਦਾਂ ਕੋਈ ਮਤਲਬ ਦਿਨ ਵਾਰ ਹੋਵੇ, ਮੀਨਸ ਕਿ ਜਿੱਦਾਂ ਟੀਚਰ ਡੇ ਹੈਗਾ ਜਾਂ ਚਿਲਡਰਨ ਡੇ ਹੈਗਾ, ਜੇ ਕੋਈ ਦਿਨ ਸੈਲੀਬ੍ਰੇਟ ਕਰਨਾ ਹੋਵੇ ਤੇ ਉਸ ਦਿਨ ਇਹ ਜੰਕ ਲੈ ਕੇ ਜਾ ਸਕਦੇ ਆ, ਉੱਦਾਂ ਨਹੀਂ। ਤੇ ਇੱਧਰ ਜਿਹੜੇ ਸਾਡੇ ਬੱਚਿਆਂ ਦਾ ਟਿਫਨ ਹੈ ਵੀ ਤਿਆਰ ਹੋ ਗਿਆ, ਟੀਚਰ ਵਾਲਾ ਟਿਫਨ ਵੀ ਤਿਆਰ ਹੋ ਗਿਆ। ਤੇ ਹੁਣ ਅਸੀਂ ਜਿਹੜਾ ਦੁੱਧ ਹੈਗਾ ਬੱਚਿਆਂ ਦਾ ਉਹ ਵੀ ਠੰਡਾ ਹੋ ਚੁੱਕਾ ਹੈ, ਗਰਮ ਨਹੀਂ ਹੈ, ਉਹਨੂੰ ਅਸੀਂ ਕੱਪਾਂ 'ਚ ਪਾ ਦੇਵਾਂਗੇ। ਤੇ ਨਾਲ ਮੈਂ ਬੱਚਿਆਂ ਨੂੰ ਬ੍ਰੈਡ ਦੇ ਦਿੱਤੀ ਸੀ ਮਲਾਈ ਲਾ ਕੇ, ਮੈਂ ਕਿਹਾ ਤੁਸੀਂ ਅੱਜ ਆਹੀ ਖਾ ਲਓ, ਕਿਉਂਕਿ ਮੈਂ ਅੱਜ ਰੋਟੀ ਵਗੈਰਾ ਤੇ ਕੁਛ ਬਣਾਈ ਨਹੀਂ। ਤੇ ਥੋੜ੍ਹੀ ਥੋੜ੍ਹੀ ਮਲਾਈ ਲਾ ਕੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਦੇਸੀ ਘਿਓ ਲਾ ਕੇ ਫਰਾਈ ਕਰ ਦਿੱਤੀ ਹੈ।
ਤੇ ਹਲਕਾ ਜਿਹਾ ਨਮਕ ਪਾ ਦਿੱਤਾ ਹੈ। ਤੇ ਮੈਂ ਕਿਹਾ ਚਲੋ ਇੱਕ ਇੱਕ ਦੋ ਦੋ ਪੀਸ ਖਾ ਲਓ ਕਿ ਥੋੜ੍ਹਾ ਜਿਹਾ ਤੁਹਾਨੂੰ ਆਸਰਾ ਹੋ ਜਾਵੇ। ਬੱਚਿਆਂ ਦੇ ਜਿਹੜੇ ਸਕੂਲ ਲੰਚ ਤੋਂ ਪਹਿਲਾਂ ਇੱਕ ਛੋਟੀ ਜਿਹੀ ਬ੍ਰੇਕ ਹੁੰਦੀ ਆ, ਉਹਦੇ ਵਿੱਚ ਜਿੱਦਾਂ ਬੱਚਿਆਂ ਨੇ ਫਰੂਟ ਵਗੈਰਾ ਕੁਛ ਲਿਆਂਦਾ ਹੁੰਦਾ ਤੇ ਉਹ ਫਰੂਟ ਵਾਲੀ ਬ੍ਰੇਕ ਹੁੰਦੀ ਹੈ, ਤੇ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਫਰੂਟ ਪਾ ਦਈਦਾ, ਜਾਂ ਕਦੀ ਸੇਬ ਪਾ ਦਿੰਦੇ ਆ ਜਾਂ ਕਦੀ ਅਮਰੂਦ ਪਾ ਦਿੰਦੇ ਆ। ਜਿਹੜਾ ਇਹਨਾਂ ਨੂੰ ਫਰੂਟ ਪਸੰਦ ਹੋਵੇ, ਉਹਦੇ ਹਿਸਾਬ ਨਾਲ ਇਹ ਲੈ ਜਾਂਦੇ ਨੇ। ਇੱਧਰ ਬੱਚੇ ਦਾ ਜਿਹੜਾ ਟਿਫਨ ਵਗੈਰਾ ਸਾਰਾ ਕੁਛ ਪੈਕ ਹੋ ਚੁੱਕਾ ਹੈ ਤੇ ਬੱਚੇ ਚਲ ਗਏ ਨੇ ਸਕੂਲ। ਤੇ ਹੁਣ ਅਸੀਂ ਆ ਗਏ ਆ ਬਾਹਰਲੀ ਰਸੋਈ ਦੇ ਵਿੱਚ। ਬਾਹਰਲੀ ਰਸੋਈ ਵਿੱਚ ਕਾਫੀ ਖਲਾਰਾ ਪਿਆ ਸੀਗਾ, ਕਿਉਂਕਿ ਕੱਲ੍ਹ ਅਸੀਂ ਦਰਬਾਰ ਸਾਹਿਬ ਚਲੇ ਗਏ ਸੀਗੇ ਤੇ ਮੇਰੇ ਤੋਂ ਖਲਾਰਾ ਵੀ ਨਹੀਂ ਚੱਕਿਆ ਗਿਆ। ਇਹਦੇ 'ਚ ਮੈਂ ਅਚਾਰ ਪਾ ਕੇ ਰੱਖਿਆ ਹੋਇਆ ਹੈ ਤੇ ਅਚਾਰ ਨੂੰ ਕਰ ਦਿੰਦੇ ਆ ਸਾਈਡ ਤੇ। ਅੱਜ ਹੈਗੇ ਸਾਨੂੰ ਦੋ ਆਰਡਰ ਤੇ ਉਹਦੀ ਅਸੀਂ ਕਰਾਂਗੇ ਤਿਆਰੀ। ਅੱਜ ਅਸੀਂ ਬਣਾਵਾਂਗੇ ਮੋਤੀਚੂਰ ਦੇ ਲੱਡੂ ਤੇ ਨਾਲ ਅਸੀਂ ਬਣਾਵਾਂਗੇ ਮੱਠੀਆਂ। ਪਹਿਲਾਂ ਜਿਹੜਾ ਸਾਡਾ ਘਿਓ ਹੈਗਾ, ਅਸੀਂ ਇਹਨੂੰ ਸਾਂਭ ਕੇ ਰੱਖ ਲੈਂਦੇ ਹਾਂ। ਇਹ ਇੱਦਾਂ ਹੀ ਬਾਹਰ ਪਿਆ ਹੈ, ਭਾਂਡੇ ਵਗੈਰਾ ਇੱਦਾਂ ਹੀ ਖਿਲਰੇ ਆ। ਜਦੋਂ ਮੈਂ ਲਾਸਟ ਟਾਈਮ ਇੱਥੇ ਕੰਮ ਕੀਤਾ ਸੀ ਤੇ ਉੱਦਾਂ ਹੀ ਮੈਂ ਛੱਡ ਕੇ ਚਲੀ ਗਈ ਸੀ ਸਾਰਾ ਕੁਛ, ਭਾਂਡੇ ਭੁੰਡੇ ਮਾਂਜ ਕੇ ਪਰ ਗਈ ਸੀਗੀ, ਮੁੜ ਕੇ ਆ ਨਹੀਂ ਹੋਇਆ। 2 ਦਿਨਾਂ ਬਾਅਦ ਆਈ ਹਾਂ ਅੱਜ ਰਸੋਈ ਦੇ ਵਿੱਚ। ਇਹ ਰਸੋਈ ਦੇ ਵਿੱਚ ਮੈਂ ਸਿਰਫ ਆਪਣਾ ਉਹ ਕੰਮ ਕਰਦੀ ਹਾਂ, ਜਿੱਦਾਂ ਕਿ ਮੀਨਸ ਮੈਂ ਆਰਡਰ ਵਗੈਰਾ ਬਣਾਉਣੇ ਹੋਣ ਤੇ ਉਹਨਾਂ ਨੂੰ ਮੈਂ ਇੱਥੇ ਆਣ ਕੇ ਬਣਾਉਂਦੀ ਹਾਂ, ਕਿਉਂਕਿ ਜੇ ਖਲਾਰਾ ਵਗੈਰਾ ਵੀ ਪੈ ਜਾਏ ਤੇ ਕੋਈ ਚੱਕਰ ਨਹੀਂ। ਬਾਹਰ ਵਾਲੀ ਰਸੋਈ ਦਾ ਇਹ ਫਾਇਦਾ ਹੁੰਦਾ, ਜਦੋਂ ਕੋਈ ਅਚਾਨਕ ਪ੍ਰਾਹੁਣਾ ਘਰ ਆ ਜਾਵੇ ਤੇ ਬੰਦਾ ਨਾ ਇੱਦਾਂ ਹੀ ਮਤਲਬ ਦਰਵਾਜ਼ਾ ਭੇੜ ਕੇ ਆ ਜਾਏ, ਗੈਸ ਵਗੈਰਾ ਬੰਦ ਕਰਕੇ ਤੇ ਆਰਾਮ ਨਾਲ ਅੰਦਰ ਆਣ ਕੇ ਕੰਮ ਕਰ ਲਏ ਆਪਣਾ। ਇਹਦਾ ਫਾਇਦਾ ਹੈਗਾ। ਤੇ ਜੇ ਅੰਦਰ ਅਸੀਂ ਖਲਾਰਾ ਪਾਇਆ ਹੋਵੇ ਇੰਨਾ ਬੜਾ, ਤੇ ਫਿਰ ਜਿੱਦਾਂ ਬਹੁਤ ਔਖਾ ਹੁੰਦਾ ਜੇ ਕੋਈ ਪ੍ਰਾਹੁਣਾ ਵਗੈਰਾ ਅਚਾਨਕ ਆ ਜਾਵੇ। ਇਸ ਕਰਕੇ ਮੈਂ ਜਿਹੜਾ ਇੱਦਾਂ ਦਾ ਕੰਮ ਹੈਗਾ ਆਪਣਾ ਬਾਹਰ ਹੀ ਕਰਦੀ ਹਾਂ ਜ਼ਿਆਦਾਤਰ। ਤੇ ਇੱਥੇ ਹੁਣ ਅਸੀਂ ਬਣਾਉਣ ਲੱਗੇ ਆ ਬੂੰਦੀ ਵਾਲੇ ਲੱਡੂ, ਜਿਹੜੇ ਮੋਤੀਚੂਰ ਦੇ ਲੱਡੂ ਹੁੰਦੇ ਉਹ ਬਣਾਉਣ ਲੱਗੇ ਆ। ਨਾਲ ਅਸੀਂ ਬਣਾਵਾਂਗੇ ਮਟਰੀ। ਤੇ ਜਿਹੜੇ ਲੱਡੂ ਹੈਗੇ, ਇਹਦੀ ਰੈਸਪੀ ਮੈਂ ਤੁਹਾਨੂੰ ਪਹਿਲਾਂ ਵੀ ਦਿੱਤੀ ਆ। ਬਹੁਤ ਜ਼ਿਆਦਾ ਸੌਖੇ ਆ ਬਣਾਉਣੇ, ਬਹੁਤੇ ਔਖੇ ਨਹੀਂ ਹੈਗੇ ਆ। ਤੇ ਇੱਦਾਂ ਤੁਸੀਂ ਬਣਾ ਸਕਦੇ ਹੋ ਲੱਡੂ। ਇੱਕ ਸਾਈਡ ਤੇ ਮੈਂ ਚਾਸ਼ਨੀ ਰੱਖੀ ਹੋਈ ਹੈ ਲੱਡੂਆਂ ਵਾਸਤੇ ਤੇ ਇੱਧਰ ਮੈਂ ਜਿਹੜੀ ਬੂੰਦੀ ਫਰਾਈ ਕਰ ਰਹੀ ਹਾਂ, ਨਾਲ ਹੀ ਜਿਹੜਾ ਆਟਾ ਹੈਗਾ ਗੁੰਨ ਕੇ ਮੈਂ ਉਹ ਵੀ ਰੱਖ ਲਵਾਂਗੀ। ਖੜ੍ਹੇ ਖੜ੍ਹੇ ਨਾਲ ਨਾਲ ਅਸੀਂ ਜਿਹੜੀਆਂ ਮੱਠੀਆਂ ਬਣਾ ਕੇ ਵੀ ਤਿਆਰ ਕਰ ਲਵਾਂਗੇ। ਮੀਨਸ ਕਿ ਮੱਠੀਆਂ ਨੂੰ ਅਸੀਂ ਪਹਿਲਾਂ ਕੱਚੀਆਂ ਨੂੰ ਬਣਾ ਲਵਾਂਗੇ ਤੇ ਬਾਅਦ 'ਚੋਂ ਅਸੀਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਬੂੰਦੀ ਨੂੰ ਅਸੀਂ ਚਾਸ਼ਨੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਇਹਨੂੰ ਅਸੀਂ ਇੱਕ ਪਰਾਤ ਦੇ ਵਿੱਚ ਕੱਢ ਦਿੰਦੇ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾ ਪੂਰੀ ਪਰਾਤ ਦੇ ਵਿੱਚ ਖਿਲਾਰ ਲਵਾਂਗੇ ਤਾਂ ਜੋ ਜਿਹੜੀ ਠੰਡੀ ਹੋ ਜਾਵੇ। ਜਦੋਂ ਇਹ ਠੰਡੀ ਹੋਏਗੀ, ਫੇਰ ਹੀ ਅਸੀਂ ਇਹਦੇ ਲੱਡੂ ਵੱਟਾਂਗੇ। ਪਹਿਲਾਂ ਅਸੀਂ ਇਹਨੂੰ ਹੱਥ ਨਹੀਂ ਲਾਵਾਂਗੇ, ਕਿਉਂਕਿ ਹਾਲੇ ਬਹੁਤ ਜ਼ਿਆਦਾ ਗਰਮ ਹੈ। ਮੋਤੀਚੂਰ ਦੇ ਲੱਡੂਆਂ ਦਾ ਜਿਹੜਾ ਮਟੀਰੀਅਲ ਹੈਗਾ ਉਹ ਠੰਡਾ ਹੋ ਚੁੱਕਾ ਹੈ ਤੇ ਨਾਲ ਨਾਲ ਅਸੀਂ ਲੱਡੂ ਵੱਟ ਲੈਂਦੇ ਹਾਂ ਤੇ ਨਾਲ ਨਾਲ ਇੱਕ ਸਾਈਡ ਤੇ ਜਿਹੜੀਆਂ ਸਾਡੀਆਂ ਮੱਠੀਆਂ ਆ, ਉਹ ਦੇਖੋ ਦੂਸਰੀ ਸਾਈਡ ਤੇ ਕੜਾਹੀ ਤੇ ਬਣ ਰਹੀਆਂ ਨੇ। ਲੱਡੂ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਦੂਸਰੀ ਸਾਈਡ ਤੇ ਜਿਹੜੀਆਂ ਸਾਡੀਆਂ ਮੱਠੀਆਂ ਇਹ ਵੀ ਬਣ ਰਹੀਆਂ ਨੇ। ਬਸ ਇੱਕ ਪੂਰ ਰਹਿ ਚੁੱਕਾ ਹੈ, ਉਹਨੂੰ ਵੀ ਅਸੀਂ ਫਰਾਈ ਕਰ ਲਵਾਂਗੇ। ਤੇ ਮੱਠੀਆਂ ਨੂੰ ਅਸੀਂ ਬਿਲਕੁਲ ਜਿਹੜਾ ਪਹਿਲਾਂ ਮੱਠੇ ਸੇਕ ਉੱਤੇ ਪਕਾਵਾਂਗੇ। ਹਲਕਾ ਜਿਹਾ ਜਦੋਂ ਕਲਰ ਚੇਂਜ ਹੋਏਗਾ, ਫਿਰ ਅਸੀਂ ਗੈਸ ਨੂੰ ਤੇਜ਼ ਕਰ ਦੇਵਾਂਗੇ। ਪਹਿਲਾਂ ਅਸੀਂ ਇਹਨਾਂ ਨੂੰ ਮੱਠੇ ਸੇਕ ਉੱਤੇ ਹੀ ਪਕਾਉਣਾ ਹੈ। ਮੱਠੀਆਂ ਦਾ ਆਟਾ ਅਸੀਂ ਇਸ ਤਰ੍ਹਾਂ ਗੁੰਨ੍ਹਣਾ ਹੈ ਕਿ ਉਹਦੇ ਵਿੱਚ ਅਸੀਂ ਇੱਦਾਂ ਮੋਣ ਪਾਉਣਾ ਹੈ ਕਿ ਜਦੋਂ ਅਸੀਂ ਇਹਦਾ ਹੱਥ ਵਿੱਚ ਆਟੇ ਨੂੰ ਫੜੀਏ ਤੇ ਉਹਦੀ ਮੁੱਠੀ ਬਣਦੀ ਹੋਵੇ। ਫਿਰ ਜਿਹੜੀਆਂ ਮੱਠੀਆਂ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਲੱਡੂ ਬਣ ਕੇ ਤਿਆਰ ਹੋ ਚੁੱਕੇ ਨੇ, ਨਾਲ ਮੱਠੀਆਂ ਵੀ। ਠੰਡੇ ਹੋਣ ਤੇ ਅਸੀਂ ਦੋਨਾਂ ਨੂੰ ਪੈਕ ਕਰ ਲਿਆ ਹੈ ਤੇ ਇਹ ਜਿਹੜਾ ਸਾਡਾ ਆਰਡਰ ਹੈਗਾ ਇਹ ਹੁਣ ਚੱਲ ਜਾਏਗਾ, ਕਿਉਂਕਿ ਲੋਕਲ ਆਰਡਰ ਹੈਗਾ ਤੇ ਚਾਰ ਪੰਜ ਲੱਡੂ ਜਿਹੜੇ ਸਾਡੇ ਹੈਗੇ ਆ ਇਹ ਬਚ ਚੁੱਕੇ ਨੇ। ਤੇ ਨਾਲ ਹੀ ਆਪਾਂ ਦੁਪਹਿਰ ਦੀ ਸਬਜ਼ੀ ਬਣਾ ਲਵਾਂਗੇ। ਜਿਹੜੀ ਦੁਪਹਿਰ ਦੀ ਮੈਂ ਸਬਜ਼ੀ ਬਣਾਈ ਹੈ, ਮੈਂ ਇਹ ਇੱਕ ਸ਼ੋਰਟਕੱਟ ਜਿਹੇ ਤਰੀਕੇ ਦੇ ਨਾਲ ਬਣਾਈ ਹੈ, ਕਿਉਂਕਿ ਮੈਂ ਬਹੁਤ ਥੱਕੀ ਹੋਈ ਸੀਗੀ ਤੇ ਇਸ ਕਰਕੇ ਮੈਂ ਇਹਨੂੰ ਸ਼ੋਰਟਕੱਟ ਤਰੀਕੇ ਨਾਲ ਬਣਾ ਲਈ ਹੈ ਸਬਜ਼ੀ। ਮੈਂ ਫਿਰ ਅੰਦਰ ਆ ਗਈ ਰਸੋਈ ਦੇ, ਇੱਥੇ ਆ ਕੇ ਬਣਾਵਾਂਗੀ, ਕਿਉਂਕਿ ਬਾਹਰੋਂ ਮੇਰਾ ਕੰਮ ਮੁੱਕ ਗਿਆ।
ਤੇ ਸਬਜ਼ੀ ਮੈਂ ਅੰਦਰ ਬਣਾ ਲਵਾਂਗੀ। ਤੇ ਇਹ ਅਸੀਂ ਬਣਾਏ ਆ ਕਾਲੇ ਛੋਲੇ, ਮੈਂ ਸਵੇਰੇ ਹੀ ਭਿੱਜਣੇ ਪਾ ਦਿੱਤੇ ਸੀਗੇ। ਤੇ ਛੋਲਿਆਂ ਦੀ ਜਿਹੜੀ ਸਾਡੀ ਸਬਜ਼ੀ ਆ ਬਣ ਗਈ ਹੈ ਤੇ ਨਾਲ ਅਸੀਂ ਇਹਦੇ ਚੌਲ ਬਣਾ ਲਏ ਨੇ। ਜਦੋਂ ਬੱਚੇ ਸਵੇਰੇ ਸਕੂਲ ਗਏ ਸੀ, ਮੈਨੂੰ ਕਹਿ ਕੇ ਗਏ ਸੀ ਕਿ ਜੇ ਆਪਾਂ ਸਕੂਲ ਬਰਗਰ ਲੈ ਕੇ ਗਏ ਨਾ ਸਕੂਲ ਵਾਲੀ ਮੈਡਮ ਵਾਸਤੇ, ਤੇ ਅਸੀਂ ਜਿਹੜੀ ਟਿਊਸ਼ਨ ਵਾਲੀ ਮੈਡਮ ਹੈ ਨਾ, ਉਹਦੇ ਵਾਸਤੇ ਆਪਾਂ ਬਰੋਨੀ ਲੈ ਕੇ ਜਾਣੀ, ਸਾਨੂੰ ਬਣਾ ਕੇ ਦਿਓ। ਮੈਂ ਕਿਹਾ ਚੱਲ ਠੀਕ ਹੈ, ਕੋਈ ਨਹੀਂ, ਮੈਂ ਬਣਾ ਦਾਂਗੀ। ਤੇ ਮੇਰਾ ਇੱਥੇ ਮਨ ਬਿਲਕੁਲ ਨਹੀਂ ਸੀਗਾ, ਮੈਂ ਬਹੁਤ ਥੱਕੀ ਹੋਈ ਸੀਗੀ, ਪਰ ਮੈਂ ਕਿਹਾ ਨਹੀਂ, ਬੱਚਿਆਂ ਨੇ ਕਿਹਾ ਹੈਗਾ ਅੱਜ ਟੀਚਰ ਡੇ ਹੈਗਾ, ਕੋਈ ਗੱਲ ਨਹੀਂ। ਤਾਂ ਦੇਖੋ, ਇਹ ਵੀ ਸਕੂਲੋਂ ਆ ਚੁੱਕਿਆ, ਬਰੋਨੀ ਬਣ ਕੇ ਤਿਆਰ ਹੈ ਤੇ ਇਹ ਪ੍ਰਸ਼ਾਦਾ ਛਕ ਰਿਹਾ ਹੈ। ਤੇ ਇਹਨੂੰ ਆਪਾਂ ਠੰਡੀ ਹੋਣ ਲਈ ਰੱਖਿਆ ਹੈ, ਠੰਡੀ ਹੋਣ ਤੇ ਅਸੀਂ ਇਹਦੇ ਪੀਸ ਕੱਟਾਂਗੇ। ਹੁਣ ਅਸੀਂ ਜਿਹੜੀ ਬਰੋਨੀ ਠੰਡੀ ਹੋਣ ਤੇ ਇਹਨੂੰ ਚੱਕਲੇ ਦੇ ਉੱਪਰ ਇਸ ਤਰ੍ਹਾਂ ਉਲਟਾ ਕਰਕੇ ਪਾ ਲੈਂਦੇ ਹਾਂ ਤੇ ਜਿਹੜਾ ਇਹਦੇ ਉੱਪਰ ਬਟਰ ਪੇਪਰ ਹੈ, ਉਹਨੂੰ ਅਸੀਂ ਉਤਾਰ ਦਿੰਦੇ ਹਾਂ। ਜਿਹੜੀ ਬਰੋਨੀ ਦੀ ਰੈਸਪੀ ਹੈਗੀ ਹੈ, ਇਹ ਮੈਂ YouTube ਦੇ ਉੱਤੇ ਵੀ ਪਾਈ ਹੈ, Instagram ਦੇ ਉੱਪਰ ਰੀਲ ਵੀ ਪਾਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸੌਖੀ ਹੈ ਬਣਾਉਣੀ। ਜੇ ਤੁਹਾਡੇ ਕੋਲ ਓਵਨ ਨਹੀਂ ਹੈਗਾ ਤੇ ਤੁਸੀਂ ਇਹਨੂੰ ਕੜਾਹੀ ਦੇ ਵਿੱਚ ਵੀ ਬਣਾ ਸਕਦੇ ਹੋ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਅਸੀਂ ਇਹਦੇ ਪੀਸ ਕੱਟ ਲੈਂਦੇ ਹਾਂ। ਜਿਹੜੇ ਪਹਿਲਾਂ ਬੱਚਿਆਂ ਨੇ ਇਹਨੂੰ ਟਿਊਸ਼ਨ ਤੇ ਲੈ ਕੇ ਜਾਣੀ ਹੈ, ਪਹਿਲਾਂ ਉਸ ਡੱਬੇ ਦੇ ਵਿੱਚ ਪਾ ਲੈਂਦੇ ਹਾਂ ਟੀਚਰ ਦੇ ਵਾਸਤੇ। ਦੋਨੇ ਜਾਣੇ ਮੇਰੇ ਕੋਲ ਖੜ੍ਹੇ ਆ ਤੇ ਦੇਖ ਰਹੇ ਆ ਕਿ ਮੰਮਾ ਡੱਬੇ 'ਚ ਪਾ ਰਹੇ ਆ ਤੇ ਕਿੰਨੇ ਪੀਸ ਬਚਦੇ ਨੇ ਪਿੱਛੇ। ਡੱਬੇ 'ਚ ਪਾਉਣ ਤੋਂ ਬਾਅਦ ਜਿੱਦਾਂ ਹੀ ਡੱਬੇ ਵਿੱਚ ਮਤਲਬ ਥੋੜ੍ਹੇ ਪੀਸ ਪਏ, ਬਾਕੀ ਬਾਹਰ ਰਹਿ ਗਏ, ਤੇ ਇਹਨਾਂ ਨੇ ਹੱਥ ਕੀਤਾ ਅੱਗੇ ਦਵਾ ਦਵ ਕਿ ਸਾਨੂੰ ਦੋਨਾਂ ਨੂੰ ਦੇ ਦਿਓ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਜਾਂ ਮੇਰੀ ਰੂਟੀਨ ਪਸੰਦ ਆਈ ਹੋਵੇ, ਤਾਂ ਮੇਰੀ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਮਿਲਦੀ ਹਾਂ ਤੁਹਾਨੂੰ ਕੋਈ ਫਿਰ ਨਵੀਂ ਵੀਡੀਓ ਦੇ ਨਾਲ।